ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਬਾਈ ਦੇ ਸੇਲ ਆ, ਤਿੰਨੇ ਹੀ ਗੱਭਣ ਆ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7717605142।
ਠੀਕ ਆ ਜੀ, ਕਿੱਧਰੋਂ ਲੱਗ ਗਏ ਬਾਈ?
ਜਿੱਧਰੋਂ ਮਰਜ਼ੀ ਲੱਗ ਜੇ।
ਇਧਰੋਂ ਹੀ ਸ਼ੁਰੂ ਕਰ ਲੈਨੇ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ।
ਠੀਕ ਆ, ਦਿਨ ਕਿੰਨੇ ਲੈ ਜੂ ਜੀ?
ਇਹ ਦਿਨ ਵੀਰੇ ਲੈਂਦੀ ਆ ਹਫਤਾ, ਮੰਨ ਕੇ ਚੱਲ ਵੀ 10 ਦਿਨ ਲੈ ਜੂ ਵੱਧ ਤੋਂ ਵੱਧ।
ਠੀਕ ਕਿੰਨਾ? ਠੀਕ ਆ, ਕਿੰਨਾ ਕੁ ਪਾਜੂ ਬਾਈ ਦੁੱਧ?
ਹਾਂਜੀ, ਦੁੱਧ ਬਾਈ ਯਾਰ ਅਗਲੇ ਨੇ ਤਾਂ 16 17 ਕਿਹਾ, ਆਪਣੀਆਂ ਤਾਂ ਲਈਆਂ ਹੁੰਦੀਆਂ ਹਨਾ, ਇਹ ਨਹੀਂ ਪਤਾ ਵੀ ਵੱਧ ਵੀ ਦੇ ਦੇਵੇ, 18 19 ਚਵਾ ਦੇਵੇ।
ਠੀਕ ਆ ਜੀ, ਸਹੀ ਗੱਲ ਆ ਜੀ। ਠੀਕ ਆ, ਬਾਕੀ ਸੇਵਾ ਦਾ ਇਹ ਨਹੀਂ ਪਤਾ ਘੱਟ ਦੇਵੇ।
ਹਾਂ ਜੀ, ਸੇਵਾ ਦਾ ਜੀ।
ਤੋਰ ਕੇ ਦਿਖਾ ਦੀ ਵੀਰ।
ਹਾਂ ਜੀ,
ਦੂਜੇ ਸੂਏ ਸੂੰਦੀ ਆ, ਖੁੱਲਾ ਹੀ ਬਾਈ ਕਹਿੰਦਾ ਹਫਤਾ 10 ਦਿਨ ਲੈ ਜੂਗੀ। ਦੁੱਧ ਮਾਲਕਾਂ ਨੇ ਤਾਂ 16 17 ਕਹਿ ਕੇ ਦਿੱਤੀ ਆ, ਬਾਕੀ ਅੰਦਾਜ਼ਾ ਤੁਸੀਂ ਆਪ ਲਾ ਲਿਓ ਕਰਮ ਵਾਲੀ ਦੀ ਤਿਆਰੀ ਤੋਂ। ਥਣਾਂ ਦੀ ਓਕੇ ਆ ਜੀ?
ਥਣਾਂ ਦੀ ਆਪਣੀ ਗਾਰੰਟੀ ਹੈ ਵੀਰੇ।
ਠੀਕ ਆ ਜੀ, ਥਣਾਂ ਦੀ ਆਪਣੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਕੱਦ ਵਜਨ ਕਾਠ ਤੋਂ ਚੰਗੀ ਆ ਜੀ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ ਨਿਖੜਵੇਂ ਆ, ਸੋਹਣੇ ਆ ਜੀ। ਬਾਕੀ ਕ੍ਰੋਸ ਚ ਕਰਮ ਵਾਲੀ ਪੈਂਦੀ ਆ, ਫੈਟ ਵੀ ਚੰਗੀ ਹੋਊ ਤੇ ਗਰਮੀ ਵੀ ਘੱਟ ਮਨਾਊਗੀ। ਮੁੱਲ ਬਾਈ ਇਹਦਾ ਜਾਇਜ਼ ਆ ਜੀ।
ਇਹ ਵੀਰੇ ਦੇ ਦਿਆਂਗੇ 45,000 ਦੀ ਵੱਛੀ।
ਠੀਕ ਆ, ਹੋ ਜੂ ਮਾਨਤਾਨ ਜੀ।
ਹਾਂ ਕਰ ਦਿਆਂਗੇ।
ਮੁੱਲ ਬਾਈ ਇਹਦਾ 45,000 ਰੁਪਈਆ ਕਰਦੇ, ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ, ਤਸੱਲੀ ਤੁਸੀਂ ਕਰਨੀ ਹੈ। ਮੈਂ ਪਹਿਲਾਂ ਵੀ ਵੀਡੀਓ 'ਚ ਕਹਿਣਾ ਹੁੰਦਾ ਕਿ ਜਿਹੜਾ ਸੂਇਆ ਸਵਾਇਆ ਪਸ਼ੂ ਹੁੰਦਾ ਉਹ ਚੋ ਲਿਆ ਕਰੋ, ਜਿਹੜਾ ਕੋਈ ਗੱਭਣ ਪਸ਼ੂ ਹੁੰਦਾਗਾ ਉਹਦੀ ਆਪਦੀ ਥਣਾਂ ਦੀ ਪਾਸ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਈ ਨੇ ਪੈਸੇ ਲਾਏ, ਬਾਈ ਪਾਸ ਕਰਕੇ ਲਿਆਇਆ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਆਪਦੀ ਪਾਸ ਕਰਕੇ ਲੈ ਜਾਇਆ ਕਰੋ। 2 ਨੰਬਰ ਕਾਲੀ ਬਈ, ਇਹਦੀ ਕੀ ਡਿਟੇਲ ਹੈ?
2 ਨੰਬਰ ਵੀਰੇ, ਇਹ ਵੀ ਦੂਜਾ ਸੂਆ ਹੀ ਸੂੰਦੀ ਹੈ ਜੀ।
ਠੀਕ ਆ ਜੀ, ਕਿੰਨਾ ਟਾਈਮ ਲੈ ਜੂ ਜੀ?
ਹਾਂ ਜੀ, ਇਹ ਤਾਂ ਤਿਆਰ ਹੀ ਹੈ ਵੀਰੇ, ਅੱਜ ਨਾ ਕੱਲ੍ਹ ਨੂੰ ਸੂਪੇ।
ਇੱਕ ਅੱਧਾ ਦਿਨ ਹੀ ਲੈ ਕੇ ਜਾਓ।
ਹਾਂਜੀ, ਦੁੱਧ ਯਾਰ ਵੀਰੇ ਜੀਹ ਤੋਂ ਲਈ ਉਹ ਤਾਂ 22 ਦੱਸਦੇ, ਆਪਾਂ ਤਾਂ 20 ਮੰਨ ਕੇ ਲਈ।
ਕਿੰਨਾ ਕੁ ਪਾਜੂ ਬਾਈ ਦੁੱਧ? ਠੀਕ ਆ, ਤੋਰ ਕੇ ਦਿਖਾ ਦੀ ਵੀਰ। ਇਹ ਵੀ ਦੂਜਾ ਸੂਆ ਹੀ ਸੂੰਦੀ ਆ, ਇਹ ਵੀ ਕਰਮ ਵਾਲੀ ਕ੍ਰੋਸ ਹੀ ਆ ਜੀ। ਬਾਕੀ ਕੱਦ ਕਾਠ ਤੇ ਵਜਨ ਦੀ ਇਹ ਵੀ ਚੰਗੀ। ਬਾਈ ਕਹਿੰਦਾ ਤਿਆਰੀ ਜੀ ਆ, ਹੋ ਸਕਦਾ ਅੱਜ ਸੂਪੇ ਜਾਂ ਕੱਲ ਸੂਪੇ, ਇੱਕ ਅੱਧੇ ਦਿਨ ਚ ਜਾਣੀ ਸੂ ਪਊਗੀ। ਮਾਲਕਾਂ ਨੇ ਤਾਂ ਦੁੱਧ ਜ਼ਿਆਦਾ ਦੱਸਿਆ, ਤੁਸੀਂ ਆਪਦੇ ਹਿਸਾਬ ਨਾਲ ਲੈਣੀ ਆ, ਅੰਦਾਜ਼ਾ ਤੁਸੀਂ ਲਾਉਣਾ। ਬਾਕੀ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ, ਕੱਦ ਵਜਨ ਕਾਠ ਦੀ ਚੰਗੀ ਆ। ਮੋੜ ਲਿਆਈ ਵੀਰ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਾਂਗੇ। ਐਨ ਕੱਲਾ ਕੱਲਾ ਨਿਖੜਵਾਂ ਥਣ ਆ ਜੀ, ਹੱਥੀ ਚਵਾਈ ਵਾਲਾ, ਕੋਈ ਛੋਟਾ ਨਹੀਂ, ਕੋਈ ਜੁੜਦਾ ਭਿੜਦਾ ਨਹੀਂ। ਕੱਦ ਵਜਨ ਕਾਠ ਦੀ ਵੀ ਚੰਗੀ ਆ ਜੀ।
ਬਾਕੀ ਬਾਈ ਸੀਲ ਸਾਊ ਪੂਰੀ ਆ ਜੀ?
ਸੀਲ ਪੂਰੀ ਵਧੀਆ।
ਠੀਕ ਆ, ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਚਾਹੇ ਜਵਾਕ ਚੋਈ ਜਾਣ। ਬਾਕੀ ਦੁੱਧ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂ। ਇਹਦਾ ਮੁੱਲ ਬਾਈ?
ਇਹ ਵੀਰੇ ਦੇ ਦਿਆਂਗੇ 52,000 ਦੀ।
ਠੀਕ ਆ, ਇਹ ਬਾਈ ਕਹਿੰਦਾ 52,000 ਦੀ ਦੇ ਦਾਂਗੇ। ਜਿਹਨੂੰ ਜਚੂਗਾ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਯਾਰ ਦੂਜਾ ਸੂਆ ਹੀ ਸੂੰਦੀ ਆ, ਇਹ ਹਜੇ ਛਿੱਗੀ ਆ ਮੂੰਹ, ਕੰਨੀਆਂ ਵਾਲੇ ਬਰੋਬਰ ਨਹੀਂ ਕੀਤੇ ਨੇ।
ਠੀਕ ਆ ਜੀ।
ਹਾਂ ਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਤਿਆਰ ਹੀ ਇਹ ਆ, 2-4 ਦਿਨ ਹੀ ਬਸ।
ਠੀਕ ਆ ਜੀ, ਤਿਆਰੀ ਜੀ ਆ, 2-4 ਦਿਨ ਬਾਈ ਕਹਿੰਦਾ ਲਊਗੀ।
ਹਾਂ ਜੀ।
ਕਰਮ ਵਾਲੀ ਹੈ, ਚੰਗੀ ਆ, ਜਰਸੀ ਵਜਨ ਵਾਲੀ ਆ ਜੀ, ਕੱਦ ਵਾਲੀ ਆ, ਥਣ ਬਹੁਤ ਸੋਹਣਾ ਮੱਝਾਂ ਵਰਗਾ ਥਣ ਲੱਗਿਆ ਵਾ। ਛੇ ਛੱਗ ਦੇ ਦੰਦ ਬਾਈ ਕਹਿੰਦਾ ਚੱਕਦੀ ਆ, ਹਜੇ ਬਰੋਬਰ ਨਹੀਂ ਹੋਏ, ਚੱਕੇ ਵੇ ਤਾਂ ਹੈਗੇ ਆ। ਤੇ ਬਾਕੀ ਆ ਕੇ ਚੈੱਕ ਕਰ ਲਿਓ ਤੁਸੀਂ ਕਰਨੇ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਮੱਝਾਂ ਵਰਗਾ ਥਣ ਲੱਗਿਆ ਕਰਮ ਵਾਲੀ ਦਾ, ਦੇਖ ਸਕਦੇ ਹੋ ਤੁਸੀਂ। ਬਾਕੀ ਹੈਵੀ ਬੋਡੀ weight ਦੀ ਆ, ਕੋਈ ਛੋਟੀ ਨੀ ਗੀ।
ਆ ਜਾ ਇੱਧਰ।
ਇੱਕ ਬਈ ਇਹ ਗੋਡੇ ਜਿਹੇ ਤੇ ਕੀ ਹੋਇਆ ਇਹਦੇ ਯਾਰ?
ਇਹ ਪਹਿਲਾਂ ਹੀ ਆ ਵੀਰੇ।
ਅੱਛਾ, ਪਹਿਲਾਂ ਤੋਂ ਹੀ ਆ।
ਇਹ ਨਿੱਕੀ ਹੁੰਦੀ ਦਾ ਹੀ ਹੈ।
ਦੇਖ ਸਕਦੇ ਹੋ ਗੋਡੇ ਜਿਹੇ ਤੇ ਗੰਢ ਜੀ ਆ ਥੋੜੀ ਜੀ। ਬਾਈ ਕਹਿੰਦਾ ਪਹਿਲਾਂ ਤੋਂ ਹੀ ਆ ਵਾ, ਹੁਣ ਨਹੀਂ ਹੋਈਗੀ, ਪਹਿਲਾਂ ਤੋਂ ਕਿਸੇ ਕਾਰਨ ਹੋਈ ਵੀ ਛੋਟੀ ਹੁੰਦੀ ਤੋਂ ਹੀ। ਤੇ ਥਣਾਂ ਦੀ ਇਹ ਵੀ ਓਕੇ ਆ ਬਾਈ?
ਥਣਾਂ ਦੀ ਇਹਦੀ ਵੀ ਗਾਰੰਟੀ ਹੈ ਵੀਰੇ।
ਠੀਕ ਆ, ਇਹਦਾ ਮੁੱਲ ਬਾਈ?
ਇਹ ਦੇ ਦਿਆਂਗੇ ਵੀਰੇ ਆਪਾਂ 42,000 ਦੀ।
ਠੀਕ ਆ ਜੀ, ਇਹ ਬਾਈ ਕਹਿੰਦਾ 42,000 ਦੀ ਦੇ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦੇ ਰਹਿਣੇ ਆ, ਬਾਈ ਨਾਲ ਕਨੈਕਟ ਕਰ ਸਕਦੇ।
ਹਾਂ ਜੀ।
ਧੰਨਵਾਦ।
ਇਹ ਵੈਸੇ ਹੀ ਵੀਰੇ ਪਹਿਲਾਂ ਤੋਂ ਹੀ ਆ, ਨਿੱਕੀ ਹੁੰਦੀ ਦੀ, ਚਾਹੇ ਮੰਨ ਕੇ ਚੱਲ ਵੀ ਕਿਸੇ ਨੇ ਸੋਟੀ ਮਾਰੀ ਟੁੱਟੀ ਹੋਊਗੀ, ਉੱਥੇ ਹੀ ਗੰਢ ਪਈ ਵੀ ਹੈ।
ਠੀਕ ਆ ਜੀ।
ਹਾਂ ਜੀ।
ਧੰਨਵਾਦ ਜੀ।